ਸਵੇਰੇ ਸਵੇਰੇ ਧੁੱਪ ਨਿਕਲੀ ਹੈ ਵੀਰੇ ਅੱਜ।
ਹਾਂ ਜੀ, ਹਾਂ।
ਇੱਟਾਂ ਦੇ ਲਾਉਣੇ ਆ ਗੇੜੇ। ਗੁਰਜੰਟ ਸਿੰਘ ਜੀ, ਹਾਂ, ਲੋਅਰ ਚੱਕਦੇ ਹੋਏ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ? ਖੁੱਡੇ ਬਣ ਰਹੇ ਨੇ ਬਾਈ ਬੱਤਕਾਂ ਬੁੱਤਕਾਂ ਵਾਲੇ। ਆਏ ਹਾਏ ਹਾਏ, ਆਏ ਹਾਏ ਹਾਏ।
ਚਲੋ ਜੀ।
ਹੈਂ, ਹੈਂ, ਤੇਰੀ ਤੋਰ। ਹੈਂ, ਹੈਂ। ਚੱਕ ਦੇ, ਚੱਕ ਦੇ ਕੰਮ ਨੂੰ। ਭਾਈ ਰਾਤ ਸਾਡਾ ਦਿਹਾੜੀਆ ਦਾਰੂ ਪੀ ਗਿਆ ਜ਼ਿਆਦਾ, ਅੱਜ ਉਹ ਆਇਆ ਨਹੀਂ, ਅੱਜ ਅਸੀਂ ਉਹ ਦਿਹਾੜੀਏ ਬਣੇ ਹੋਏ ਆ। ਕੋਈ ਚੱਕਰ ਨਹੀਂ, ਕਰਾਂਗੇ ਕੰਮ। ਤੇ ਚੰਨੋ ਲਿਆਂਦੀ ਐ, ਆਹ ਖੜੀ ਐ। ਠੀਕ ਆ, ਓਕੇ ਰਿਪੋਰਟ ਐ। ਚੰਨੋ ਬਸ ਲੈ ਲੂ 2-4 ਦਿਨ ਸੂਣ ਨੂੰ ਹੁਣ। ਤੇ ਭਾਊ ਲੈਣ ਗਿਆ ਨੂਰੀ ਨੂੰ। ਬੱਦਲ ਆ ਰਿਹਾ, ਦੇਖੋ ਬੱਦਲ ਹੋ ਰਿਹਾ। ਖੁੱਡੇ ਤੁਹਾਨੂੰ ਦਿਖਾਉਣਾ, ਇੱਧਰ ਖੁੱਡੇ ਬਣ ਰਹੇ ਨੇ। ਆ ਗਈ ਗਰਮੀ?
ਆ ਗਈ ਜੀ, ਆ ਗਈ।
ਸਪਰੇ ਮਾਰੋ ਮਾਰ। ਇੱਧਰ ਨਿਬੜ ਗਿਆ ਤਾਂ ਉਧਰ ਲੱਗੇ ਆ, ਆਹ ਲੱਗੇ ਹੋਏ ਨੇ। ਤੇ ਆਪਾਂ ਬਣਾ ਰਹੇ ਆ ਖੁੱਡੇ ਦੀਆਂ ਟਾਕੀਆਂ ਬਣਾਉਣ ਆ, ਜਿਹੜੀਆਂ ਇੱਧਰ ਲਾਉਣੀਆਂ ਟਾਕੀਆਂ ਆਪਾਂ, ਇਹਦੀ ਚੁਗਾਠ ਬਣਾਉਣੇ ਆ। ਆਹ ਖੁੱਡਾ ਦੇਖ ਲਓ ਸੈਟਿੰਗ, ਬਾਕੀ ਬਣੇ ਤੇ ਤੁਹਾਨੂੰ ਪਤਾ ਲੱਗਣਾ ਵੀ ਕੀ ਬਣ ਰਿਹਾ, ਠੀਕ ਹੈ। ਇੱਧਰ ਨੂੰ ਤਾਂ ਉਹ ਰੋਸ਼ਨਦਾਨ ਇੱਕ ਸਾਈਡ ਇੱਧਰ ਲੱਗਣਾ, ਇੱਧਰੋਂ ਦਿਖੂਗਾ ਵੀ ਊਂ ਬੈਠਣ ਨੂੰ ਜਗ੍ਹਾ। ਇੱਧਰ ਅੰਦਰ ਵੜੇ ਤੇ ਪਤਾ ਲੱਗੂਗਾ ਵੀ ਇਹ ਖੁੱਡਾ ਬਣਾਇਆ, ਠੀਕ ਹੈ। ਬਾਕੀ ਤੁਹਾਨੂੰ ਬਣੇ ਤੇ ਪਤਾ ਲੱਗੂਗਾ। ਤੇ ਚੁਗਾਠਾਂ ਬਣਾ ਰਹੇ ਆ ਹੁਣ। ਹਾਂ, ਇਹਨੂੰ ਕੀ ਕਰਨਾ ਹੈ? ਮਾਂ ਦੇ ਘਰੇ ਲੈ ਕੇ ਜਾਣੀ ਹੈ। ਘਰੇ ਆ ਗਏ ਆ ਬਾਈ, ਤੇ ਦਾਣੇ ਪਾ ਦਈਏ ਆਪਣੇ। ਟਰਕੀਆਂ ਦਾ ਜੋੜਾ ਆ ਫਿਰਦਾ, ਫਿਰਦੇ ਨੇ ਘੁੰਮਦੇ ਘਰੇ ਅੱਜ। ਆ ਕੱਖ ਕੁੱਖ ਜੇ ਬਹੁਤ ਖਾਂਦੇ ਨੇ ਇਹ। ਤੇ ਹੁਣ ਕਬੂਤਰਾਂ ਨੂੰ ਦਾਣੇ ਪਾ ਦਈਏ। ਆ ਟਰੇ ਭਰ ਲਈ ਬਾਈ। ਪਾਊ ਆ ਜਾ, ਦੂਜੀ ਟਰੇ ਕੱਢ ਲਾ, ਆਹ ਰੱਖ ਦੇ। ਤੇ ਪਾਣੀ ਵਾਲਾ ਕੱਢ ਲਾ ਜੁਗਾੜ ਜਿਹਾ। ਯਾਰ ਖੁੱਡਿਆਂ ਬਿਨਾਂ ਬਹੁਤ ਔਖਾ ਹੋਇਆ ਹੋਇਆ ਕੰਮ। ਹਾਂ, ਇਹਨਾਂ ਨੂੰ ਕਰਦੇ ਆ ਸ਼ਿਫਟ ਯਾਰ, ਅੱਧੀਆਂ ਕਬੂਤਰੀਆਂ ਨੂੰ ਉੱਪਰ ਕਰਦੇ ਆ। ਬੱਚੇ ਕਾਇਮ ਨੇ ਬਾਈ ਦੋਨੇ, ਆਹ ਦੇਖੋ। ਤੇ ਕਬੂਤਰੀਆਂ ਉਰੇ ਜ਼ਿਆਦਾ ਨੇ ਯਾਰ, ਬਿਮਾਰ ਹੋ ਰਹੀਆਂ ਸਮਕਾਂ। ਇੱਕ ਕਬੂਤਰੀ, ਉਹ ਦੇਖੋ। ਕਰਦੇ ਆ ਕੋਈ ਨਹੀਂ ਹੱਲ ਇਹਨਾਂ ਦਾ, ਅੱਜ ਕਰਾਂਗੇ ਹੱਲ। ਪਾਣੀ ਵਾਲਾ ਕੱਢ ਲਾ ਪਾਊ, ਧੋ ਕੇ ਐਨ ਪਾਣੀ ਭਰਨਾ ਹੈ। ਹਾਂ, ਡੋਲ੍ਹ ਦੇ ਪਾਣੀ ਪੂਣੀ। ਲਾਗੀ ਖਾਣ ਨੂੰ ਤਾਂ ਕਾਇਮ ਹੈ। ਥੋੜ੍ਹਾ ਜਿਹਾ ਇੱਧਰ ਰਸ਼ੇ ਜ਼ਿਆਦਾ ਹੋ ਗਿਆ ਨਾ। ਹਾਂ, ਡਰ ਗਈ। ਤੇ ਟਰਕੀ ਆਪਣੇ ਫਿਰ ਰਹੇ ਨੇ ਉੱਧਰ, ਚੁੱਕ ਰਹੇ ਨੇ ਦਾਣੇ। ਨੂਰੀ ਆਪਣੀ ਉਹ ਖੜੀ ਐ, ਉਹ ਦੇਖੋ, ਆਹ ਖੜੀ ਐ ਨੂਰੀ। ਏ ਨੂਰੀ, ਲਿੱਬੜ ਗਈ, ਦੇਖ ਲੈ। ਕੱਲ੍ਹ ਨਵ੍ਹਾਈ ਤੀ ਬਾਈ, ਲਿੱਬੜ ਵੀ ਗਈ। ਪਾ ਦੇ ਪਾਊ ਇਹਨਾਂ ਨੂੰ ਤੇ ਘੇੜ ਦੀਂ ਮੇਰਾ ਵੀਰਾ। ਤੇ ਚੰਨੋ ਵੀ ਆ ਗਈ ਘਰੇ, ਆ ਖੜੀ ਹੈ ਚੰਨੋ, ਉਧਰ ਨੂੰ ਦੇਖ ਰਹੀ ਹੈ। ਬਾਹਰ ਕੱਢਿਆ ਮੈਂ? ਖੁੱਲ੍ਹਾ ਹੀ ਹੈ ਗੇਟ। ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫਿਰ ਲੂਗੀ ਹਲੇ।
ਪਾਣੀ ਓਕਣੇ ਇੱਟ ਧਰਦੀ, ਇਹਨਾਂ ਦਾ ਨਿਬੜ ਗਿਆ, ਦੂਜਿਆਂ ਨੂੰ ਪਾਉਣੇ ਆ ਹੁਣ। ਹੈ ਕਬੂਤਰਾਂ ਨੂੰ ਵੀ ਪਾਣੀ ਧਰਤਾ, ਦਾਣੇ ਉਰੇ ਧਰ ਦਿੰਨੇ ਆ, ਬਾਹਰ ਨਹੀਂ ਕੱਢਣੇ ਇਹ। ਲੈ ਵੀ ਭਾਊ ਖੋਲ ਦੇ ਵੀਰੇ ਆ ਵੀ। ਕਾਇਮ ਨੇ ਸਾਰੇ, ਖੜ ਜਾ। ਹਾਂ, ਪਰ ਇਹ ਤਾਂ ਖੁੱਲੀ। ਉਹ ਕਿਹਨੇ ਆਂਡਾ ਧਰਤਾ ਓਏ? ਅੱਛਾ, ਲੱਕੀ ਨੇ, ਇਹਨੇ ਫੈਂਟੇਲ ਨੇ। ਕੋਈ ਨਹੀਂ, ਕੋਈ ਨਹੀਂ, ਚਲੋ ਆਜੋ, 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 ਆਜੋ। ਨਿਕਲੇ ਆਉਣੇ ਬਾਹਰ ਭਾਊ, ਇਹਨਾਂ ਨੇ ਦਾਣਾ ਪਾਣੀ ਪੀ ਲੈਣਾ। ਆ ਲਾ ਦੇ, ਕੁੰਡਾ ਲਾ ਦੇ। ਚਲੋ ਭਾਈ, ਇਹਨਾਂ ਦਾ ਵੀ ਕੰਮ ਡਨ ਹੈ। ਕੋਈ Turkey ਓ, ਆ Turkey ਓ। ਤੇ ਚਲੋ ਚੱਲਦੇ ਆ ਹੁਣ ਆਪਾਂ ਘਰ, ਘਰ ਨੂੰ ਕਹਿਤਾ ਤਾਂ ਘਰ ਤਾਂ ਹੈਗਾ ਹੀ ਆ, ਮੋਟਰ ਤੇ ਨੂੰ ਚੱਲਦੇ ਆ ਹੁਣ। ਉੱਪਰਲੇ ਕਬੂਤਰਾਂ ਦਾ ਫੇਰ ਨਿਬੇੜਾਂਗੇ ਕੰਮ, ਠੀਕ ਹੈ। ਹਾਂ ਨੂਰੀ ਪਹੁੰਚ ਗਏ ਬਈ। ਆ ਬਣ ਗਈਆਂ ਹੁਣ ਟਾਕੀਆਂ ਦੀਆਂ ਚੁਗਾਠਾਂ। ਗੱਗੂ ਸਿੰਘ ਪਹੁੰਚ ਗਿਆ। ਮਿਣ ਕੇ ਓਨੀ ਓਨੀ ਵੱਢੀਂ। ਉਧਰ ਖੁੱਡਾ ਵੀ ਲੱਗੇ ਆ ਤਿਆਰ ਕਰਨ, ਤੁਹਾਨੂੰ ਦਿਖਾਉਣੇ ਆ ਸਾਰਾ ਸਿਸਟਮ ਹੌਲੀ ਹੌਲੀ। ਲੰਬਾ ਲੈ ਜਾ ਟਾਂਕਾ। ਹੈਂ? ਕਿਉਂ? ਉਹ ਇੱਕ ਨੇ ਠੀਕ ਹੈ, ਤੂੰ ਐਂ ਕਹਿਣਾ ਵੀ ਪੱਤੀ ਦੀ ਬਿਲਡਰ ਹੈਗੀ। ਇੱਧਰ ਐਂ ਕਰਦੇ, ਇੱਧਰ ਨੂੰ ਯਾਰ ਬਸ।
ਥੋੜਾ ਜਿਹਾ ਫਰਕ ਆ।
ਕੋਈ ਨਾ, ਕੋਈ ਨਾ, ਫਰਕ ਨੂੰ ਇਹ ਕਿਤੇ ਆਪਾਂ ਉਹ ਕਰਨਾ। ਆਹ ਟਾਕੀ ਨੂੰ ਭਾਈ ਚੁਗਾਠ ਰੈਡੀ ਕਰ ਦੇਣੀ ਆ ਬਸ ਹੁਣ। ਭਾਊ ਨੇ ਸਾਲੇ ਨੇ ਉਨਾ ਹੀ ਗੰਦ ਫੇਰ ਪਾਤਾ ਕਮਰੇ 'ਚ ਲੈ। ਆ ਮੀਟ ਬਣਾਇਆ ਤਾਂ ਇਹਨਾਂ ਨੇ ਲੋਹੜੀ ਨੂੰ, ਭਾਂਡੇ ਨਹੀਂ ਧੋਤੇ। ਹਾਂ, ਆ ਆ ਗਿਆ ਫਰਸ਼ ਵਾਲਾ ਲੈਵਲ ਹੈ ਨਾ। ਫਰਸ਼ ਵਾਲੇ ਲੈਵਲ ਤੋਂ ਹੁਣ ਇੱਕ ਦਾ ਉੱਪਰ ਚੱਕਿਆ ਗਿਆ 5 ਇੰਚੀ। ਆ ਪਈਆਂ ਜਾਲੀਆਂ, ਕਰਦੇ ਆ ਫਿੱਟ। ਮੈਂ ਤੇ ਲੱਖਾ ਲਾਉਣੇ ਆ ਪਾਣੀ ਕੰਧਾਂ ਨੂੰ ਹੁਣ ਫੇਰ। ਕਿਉਂ ਬਈ ਜਾਂਟੀ?
ਹਾਂ ਜੀ, ਹਾਂ।
ਠੀਕ ਹੈ?
ਹਾਂ ਜੀ।
ਕਿੰਨੀਆਂ ਮੱਖੀਆਂ ਖਾਧੀਆਂ ਤੈਂ ਚਾਹ ਦੇ ਨਾਲ?
ਚਾਰ ਪੰਜ ਖਾ ਗਿਆ।
ਇਹ ਸਾਲੇ ਨੇ ਮੱਖੀ ਚੂਸ ਕੇ ਸਿੱਟਤੀ ਚਾਹ ਚ। ਐ ਬਲਿਆਰੀ ਵੀਰੇ, ਮੱਖੀ ਚੂਸ ਕੇ ਸਿੱਟਤੀ। ਹਾਂ। ਲਓ ਵੀ ਜਾਲੀ ਜੀ ਤਾਂ ਕਰਤੀ ਖੜੀ। ਲਾਲਾ ਵੀਰ ਆ ਗਿਆ ਸਾਡੇ ਡਿੱਕੇ ਪਾਣੀ। ਵੀਰੇ ਅੰਦਰ ਤਾਂ ਲਾਤਾ, ਬਾਹਰ ਲਾਉਣਾ ਹੈ। ਅੰਦਰੋਂ ਨਹੀਂ ਲੱਗਦਾ ਹੁੰਦਾ। ਜੱਟੀ ਐਂ ਖੜਾ ਓਏ, ਸੈੱਟ ਆ ਪ੍ਰੋਗਰਾਮ?
ਹਾਂ ਜੀ, ਮਿਸਤਰੀ ਨੇ ਦੁਖੀ ਕਰੇ ਪਏ ਆ ਬਾਹਲੇ।
ਅੱਛਾ।
ਹਾਂ ਜੀ।
ਕੋਈ ਨਹੀਂ, ਕੋਈ ਨਹੀਂ, ਧਰਮ ਕਾਇਮ ਹੋ ਰਿਹਾ ਬਸ। ਲਵਾਤਾ ਟੀਕਾ ਟੂਕਾ ਉਹਦੇ। ਲੱਖਾ ਚੁਗਾਠ ਬਣੀ ਖੜਾ ਹੈ ਬਾਈ, ਚੁਗਾਠ ਲੱਗਣੀ ਹੈ ਇੱਥੇ। ਰੋਸ਼ਨਦਾਨ। ਓ ਹੋ ਹੋ, ਮਹਾਰਾਜ ਜੀ, ਤੇਰੇ ਹੋਏ ਸਵੇਰੇ ਦਰਸ਼ਨ, ਅੱਜ ਦਿਨ ਵਧੀਆ ਲੰਘੂਗਾ ਹੈਂ, ਪਰ ਦੁਪਹਿਰ ਹੋ ਗਈ ਹੁਣ ਤਾਂ। ਆਹ ਸਮਾਈਲ, ਤੇਰੀ ਸਮਾਈਲ ਪ੍ਰਿੰਟਿੰਗ ਏਜੰਟਾਂ ਨੂੰ ਵੀ ਮਾਤ ਪਾਉਂਦਾ ਹੈ। ਨਾਲ ਹਾਸਾ ਮਖੌਲ, ਹਾਸਾ ਮਖੌਲ ਜ਼ਰੂਰੀ ਹੈ ਭਾਈ, ਖੂਨ ਵੱਧਦਾ ਇਹਦੇ ਨਾਲ। ਆਹ ਦੇਖ ਲਓ, ਖੂਨ ਵਧਾਇਆ ਜਾਂਟੀ ਦਾ। ਮੂੰਹ ਦਿਖਾਈਂ ਜਾਂਟੀ ਇੱਧਰ ਨੂੰ। ਆਹ ਦੇਖੋ ਖੂਨ ਵਧਾਇਆ, ਲਾਲੀ ਦੇਖੋ ਚੋਂਦੀ ਐਨ ਪੂਰੀ। ਆਹ ਫੋਨ ਲੈ ਜਾ ਲੈ, ਉੱਪਰ ਦਾਣੇ ਪਾਇਆ ਕਬੂਤਰਾਂ ਨੂੰ ਜਾ।
ਪਹੁੰਚ ਗਏ ਹੁਣ ਆਪਾਂ ਕੋਠੇ ਤੇ ਕਬੂਤਰਾਂ ਨੂੰ ਦਾਣੇ ਪਾਉਣ। ਦੇਖੀਏ ਪਹਿਲਾਂ ਇਹ ਕਬੂਤਰ ਸੈੱਟ ਨੇ ਸਾਰੇ।
ਕਬੂਤਰ ਸਾਰੇ ਲੋਟ ਨੇ, ਆਹ ਤਾਂ ਥੱਲੇ ਪੈਂਦੀ ਹੈ, ਝਾੜੇ ਪਈ ਹੈ ਜਮਾਂ ਹੀ ਇਹ। ਕਬੂਤਰਾਂ ਵਾਲਾ ਵੀ ਹੋ ਗਿਆ। ਆਹ ਵੀ ਸੈੱਟ ਨੇ ਸਾਰੇ। ਪਾ ਮੈਂ ਇਹਨਾਂ ਨੂੰ ਦਾਣੇ, ਤੁਹਾਨੂੰ ਦਿਖਾਉਣਾ ਮੈਂ ਫਿਰ। ਕਬੂਤਰਾਂ ਨੂੰ ਪਾ ਦੇ ਦਾਣੇ, ਪਾਣੀ ਵੀ, ਤੇ ਕਬੂਤਰਾਂ ਨੂੰ ਵੀ ਪਾਤਾ। ਇਹ ਨਹੀਂ ਖਾਣ ਉਤਰੀਆਂ ਹਲੇ ਪਾਣੀ। ਸੋ ਚੱਲੀਏ ਹੁਣ ਆਪਾਂ ਥੱਲੇ ਨੂੰ, ਕਰਕੇ ਖੁੱਡੇ ਬੰਦ ਇਹਨਾਂ ਦੀ, ਚੱਲਦੇ ਆਂ ਥੱਲੇ ਨੂੰ।
ਦਾਣੇ ਦੂਣੇ ਦਾ ਪਾਇਆ ਆ ਬਾਈ ਜੱਸਾ। ਦੇਖੋ ਤਾਂ ਫਿਰ ਖੁੱਡਾ ਓਕੇ ਰਿਪੋਰਟ ਹੈ। ਇਹ ਇੱਥੇ ਕਰਕੇ ਦਿਖਾਉਣਾ, ਇੱਥੇ ਕਰਕੇ ਦਿਖਾਉਣਾ। ਠੀਕ ਹੈ, ਓਕੇ ਰਿਪੋਰਟਾਂ ਨੇ। ਕਿਆ ਕਹਿੰਦਾ ਬਾਊ? ਟਾਕੀ ਉਧਰ ਨੂੰ ਰੱਖਾਂਗੇ ਇਹਦੀ। ਕਾਹਦੇ ਵੀਰੇ, ਕਾਹਦੇ? ਹਾਂ, ਦੋ ਲੱਗ ਜਾਣੇ ਤੇ ਉਧਰ ਵੀ ਲੱਗ ਜਾਣੇ ਤੇ ਫਿਰ ਤਾਂ। ਚੱਲ ਠੀਕ ਆ, ਠੀਕ ਆ, ਠੀਕ ਆ। ਫਰੇਮ ਖੜਾ ਦੀ ਬਾਈ ਟਾਕੀ ਵਾਲੀ।
ਬੰਦੇ ਜੰਗੀ ਪੱਧਰ ਤੇ ਲੱਗੇ ਹੋਏ।
ਪੂਰੇ ਜੀ ਪੂਰੇ। ਇਹ ਕਿਤੇ ਘੱਟ ਆ ਕਿਸੇ ਦੀ ਧੀ ਭੈਣ ਨਾਲੋਂ। ਓਕੇ ਰਿਪੋਰਟ ਹੈ। ਲੈ ਇਹ ਕਿੱਥੇ ਨਹਾਉਂਦਾ ਵਾਲਾ ਤਾਂ ਗੋਰੀ ਆ। ਹੋ ਗਿਆ ਸਾਲ।
ਬਈ ਆ ਵੀਰੇ, ਤੂੰ ਕਰੀਂ ਰੇੜਾ ਪਿੱਛੇ, ਮੈਂ ਖੜਾ ਗਾ ਮਾੜਾ ਜਿਹਾ।
ਆ ਕਰ ਬਾਈ ਪਜੈਰੋ ਪਿੱਛੇ। ਜੈਸੇ ਤੂੰ ਪੈ ਗਿਆ ਓਏ, ਸਾਲਾ ਥੱਕ ਗਿਆ। ਆ 1 ਰੁਪਈਆ, ਅੱਛਾ 1 ਡਾਲਰ ਹੈ। ਮੈਂ ਕਿਤੇ ਇੰਡੀਆ ਵਾਲਾ 1 ਰੁਪਈਆ, 1 ਰੁਪਈਆ ਮੇਰੇ ਕੋਲ ਪਿਆ, ਉਹ ਪਾਉਂਗਾ ਮੈਂ ਓਏ, ਉਹ ਘੈਂਟ ਲੱਗੂਗਾ। ਚਲੋ ਚਲੋ। ਆ ਆਂਟੀ ਹੋਣੀ ਆ ਗਏ ਮੈਸਾਂ ਦਾ ਦਾਣਾ ਲਈਆਂ। ਪਿੱਛੇ ਕਿਹਨਾਂ ਨੂੰ ਬਿਠਾਈ ਉਹਨੇ ਰਿਸ਼ਤੇਦਾਰਾਂ ਨੂੰ ਇਹ? ਭਈਆ, ਹਾਂ ਭਈਆ ਪਾਰਟੀ ਆ ਗਈ। ਬਲਿਆਰੀ ਵੀਰਾ ਜਾ ਰਿਹਾ ਹੈ, ਖੁੱਡੇ ਤਿਆਰ ਹੋ ਰਹੇ ਨੇ। ਦਿਖਾ ਦਿੰਨੇ ਆ ਇੱਧਰੋਂ ਫਿਰ। ਗੇੜ ਹਲੇ ਇੱਕ ਦੋ ਹੋਰ ਉੱਪਰ ਲੱਗਣੇ ਨੇ। ਇਹ ਆ ਲਓ। ਆਹਾ ਹਾ, ਦੱਲੀ ਐਂ ਲੱਗਦਾ ਜਿਵੇਂ ਹਵੇਲੀ 'ਚ ਖੜਾ ਹੁੰਦਾ ਓਏ। ਲਓ ਵੀ ਇੱਕ ਖੁੱਡਾ ਤਾਂ ਤਕਰੀਬਨ ਤਿਆਰ ਜਿਹਾ ਹੀ ਹੈ ਮੇਰੇ ਹਿਸਾਬ ਨਾਲ। ਇੱਧਰੋਂ ਦਿਖਾਉਣਾ, ਸਮਾਨ ਅੰਦਰ ਰੱਖਣ ਲੱਗ ਗਏ, ਬਸ ਥੋੜਾ ਜਿਹਾ ਕੰਮ ਰਹਿ ਗਿਆ। ਦੇਖ ਲਓ, ਠੀਕ ਆ। ਤੇ ਉਧਰ ਸੀਮੈਂਟ ਲੈ ਆਏ ਨੌਜਵਾਨ ਚੋਬਰ, ਰਖਾ ਦਈਏ ਸਮਾਨ ਅੰਦਰ। ਹੁਣ ਕੰਮ ਰਹਿ ਗਿਆ ਆਪਣਾ ਥੋੜਾ ਜਿਹਾ ਹੀ। ਹੋ ਗਿਆ ਬਾਈ ਹਨੇਰਾ, ਸਮਾਂ ਹਾਂ, ਚੱਲ ਕੋਈ ਨਹੀਂ, ਕੰਮ ਖਿੱਚ ਗਿਆ।
ਥੋੜਾ ਜ਼ਿਆਦਾ ਤਾਂ।
ਮੈਂ ਲਾ ਰਿਹਾ ਪਾਣੀ ਬਾਈ ਇੱਟ ਨੂੰ, ਕਿਉਂਕਿ ਸਵੇਰੇ ਮਿਸਤਰੀਆਂ ਦੇ ਆਉਂਦੀ ਸਾਰ ਤੁਹਾਨੂੰ ਵੀ ਪਤਾ ਹੈ ਨਾ, ਸਵੇਰੇ ਮੋਸ਼ਨ ਔਖਾ ਫੜ ਹੁੰਦਾ ਥੋੜਾ ਜਿਹਾ। ਕੰਮ ਕੁੰਮ ਨਿਬੇੜੀਏ, ਉਹਦੇ ਬਾਅਦ ਕਮੈਂਟ ਕਮੁੰਟ ਸਾਰੇ ਵੀਰ ਭਰਾਵਾਂ ਦੇ ਬੋਲਾਂਗੇ ਜਿਹੜੇ ਬਲੌਗ ਦੇਖਦੇ ਨੇ। ਤੇ ਮੈਂ ਕਹਿੰਦਾ ਜਾਂਟੀ ਹੁਣੀ ਸ਼ਾਇਦ ਗੇਟ ਚੱਕ ਲਿਆਏ। ਚਲੋ ਕੋਈ ਨਹੀਂ, ਚੱਲ ਰਿਹਾ ਨਾਲ ਦੀ ਨਾਲ ਕੰਮ। ਸਮਾਨ ਸਾਰਾ ਸਮੇਟਤਾ, ਗੇਟ ਵੀ ਲਿਆਂਦੇ ਇੱਕ, ਟਾਕੀ ਵੀ ਲਿਆਂਦੀ ਆ। ਹੁਣ ਚੱਲਣਾ ਘਰ ਨੂੰ, ਨਹਾਉਣਾ, ਨਹਾਉਣਾ ਨਹੀਂ ਓਏ, ਫਰੈਸ਼ ਹੋਣਾ, ਮਰਨਾ ਠੰਡ 'ਚ। ਫਰੈਸ਼ ਹੋਣਾ, ਗਰਾਊਂਡ ਜਾਣਾ, ਖੇਲਣਾ, ਕਮੈਂਟ ਬੋਲਣੇ ਆ, ਕਬੂਤਰ ਦੇਖਣੇ ਆ, ਜਾ ਕੇ ਦੇਖਦੇ ਆ, ਠੀਕ ਹੈ। ਹਾਂ ਵੀਰੇ, ਚੱਕ ਲੈ, ਚੱਕ ਲੈ ਵੀਰੇ, ਚੱਕ ਲੈ। ਹਾਂ, ਪਹੁੰਚ ਗਏ, ਪਹੁੰਚ ਗਏ ਭਾਈ ਗਰਾਊਂਡ ਆ। ਰੰਗੀ ਨੂੰ ਫੋਨ ਲਾਇਆ ਇਹਨੇ, ਪਤਾ ਨਹੀਂ ਕਿਆ ਬੈਲ ਜੀ ਲਾਈ ਹੈ। ਬਸ ਲੱਗਦੇ ਆ ਖੇਲਣ, ਪਲੇਅਰ ਆ ਰਹੇ ਨੇ ਹੌਲੀ ਹੌਲੀ। ਲਓ ਵੀ, ਮੈਂ ਨਿਕਲਿਆ ਬਾਹਰ, ਬਸ ਇੱਕ ਦੋ ਪੁਆਇੰਟ ਰਹਿ ਗਏ, ਚੱਲਦੇ ਆ ਫਿਰ ਆਪਾਂ। ਲਓ ਵੀ, ਹੁਣ ਕਮੈਂਟ ਬੋਲ ਦਈਏ, ਕਮੈਂਟ ਬੋਲ ਕੇ ਬਲੌਗ ਦੀ ਕਰੀਏ ਐਂਡਿੰਗ। ਅੰਮ੍ਰਿਤਪਾਲ ਸਿੰਘ ਬਾਈ, ਨਵੇਂ ਫਾਰਮ ਦੇ ਮੁਰਗੇ ਚਕੋਰਾਂ ਵੀ ਸੋਹਣੇ ਲੱਗਣਗੇ। ਵੀਰੇ, ਚਕੋਰਾਂ ਦੀ ਯਾਰ ਸਮੈਲ ਬਹੁਤ ਹੈ, ਮੈਂ ਤਾਂ ਉੱਥੇ ਦੇਖਿਆ, ਪਤਾ ਨਹੀਂ ਉੱਥੇ ਜ਼ਿਆਦਾ ਕਰਕੇ ਦੀ। ਜਿਹਨੇ ਰੱਖੀਆਂ ਹੋਈਆਂ ਦੱਸਿਓ ਮੇਰਾ ਵੀਰ। ਮੁਰਗੇ ਤਾਂ ਲਿਆਵਾਂਗੇ ਵੀਰੇ। ਜਸਵੀਰ ਸਿੰਘ ਬਾਈ, ਗੁੱਡ ਜੌਬ, thank you ਵੀਰੇ। ਮਨਜੀਤ ਸਿੰਘ, nice video. Manjeet Singh USA, thank you, thank you ਵੀਰੇ। ਕਰਨ ਕਬੂਤਰਬਾਜ਼, ਬਾਲੇਦ ਅਹਿਮਦ, ਬੇਅੰਤ ਕਲੇਰ, ਜਸਕਰਨ ਗਰਚਾ, ਖਰੜ ਬਾਈ, ਡਿਸਟ੍ਰਿਕਟ ਕਿਹੜਾ ਹੈ? ਫਤਿਹਗੜ੍ਹ ਸਾਹਿਬ ਵੀਰੇ। ਸਾਗਰ ਲਵਾਣਾ ਵੀਰੇ, ਸਾਗਰ ਲਵਾਣੇ ਵਾਲੀ ਆਈਡੀ ਤੁਸੀਂ ਫੋਲੋ ਕਰ ਲਓ। ਓਕੇ ਵੀਰੇ। ਆਯੂਸ਼ ਬਾਖਰ, ਹੈਲੋ ਬਾਈ, ਹੈਲੋ, ਕੀ ਹਾਲ ਹੈ ਵੀਰੇ? ਢਿੱਲੋਂ ਜੱਗੀ, ਛੋਟੇ ਖੁੱਡੇ ਨੂੰ ਸਾਫ਼ ਕਰਕੇ ਕਲੀ ਪਾ ਦਿਓ ਵੀਰ, ਮਿੱਟੀ ਚੋਂ ਰਲਾ ਕੇ। ਹਾਂਜੀ ਹਾਂ ਵੀਰੇ, ਉਹ ਕਰਾਂਗੇ। ਗਗਨ ਆਹੀ ਵੀਰੇ, ਮੇਰੇ ਖੁੱਡੇ 'ਚ ਦੋ ਕਬੂਤਰੀਆਂ ਨੂੰ ਲਕਵਾ ਹੋ ਗਿਆ, ਹੁਣ ਮੈਨੂੰ ਖੁੱਡਾ ਚੇਂਜ ਕਰਨਾ ਪਊ? ਵੀਰੇ, ਮੇਰੇ ਹਿਸਾਬ ਨਾਲ ਤਾਂ ਕਰਨਾ ਪਊ, ਤੇ ਕਲੀ ਕੁਲੀ ਖੰਡਾ ਦਿਓ ਵੀਰੇ। ਜੋਤ ਦਾਤਰਵਾਲ ਬਾਈ, ਇਹ ਮੌਸਮ ਦੇ ਵਿੱਚ ਆਂਡਿਆਂ 'ਚ ਬੱਚਾ ਬਣ ਜਾਂਦਾ? ਹਾਂ, ਬਣਦਾ ਵੀਰੇ, ਬਣਦਾ ਜੀ, ਪਰ ਠੰਡ ਕਰਕੇ ਪਲਦੇ ਘੱਟ ਨੇ ਵੀਰੇ। ਆਯੂਸ਼ ਬਾਖਰ, ਸਾਗਰ ਲਵਾਣਾ, ਕਰਨ ਕਬੂਤਰਬਾਜ਼, ਹੈਲੋ ਬ੍ਰਦਰ, ਹੈਲੋ, ਹਾਂਜੀ, ਕੀ ਹਾਲ ਹੈ ਵੀਰੇ? ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਇੱਕ ਵੀਰਾ ਪੁੱਛਦਾ ਸੀ ਵੀ ਜਾਨਵਰ ਮਹਿਕਮਾ ਵੀ ਆਇਆ ਸੀ ਉੱਥੇ, ਹਨਾ? ਹਾਂ ਵੀਰੇ, ਆਏ ਸੀ, ਮੈਂ ਬਾਅਦ ਚੋਂ ਵਲੌਗ ਦੇਖੇ ਨੇ, ਕਿਉਂਕਿ ਮੈਂ ਹੋ ਗਿਆ ਲੇਟ ਯਾਰ। ਅਸਲ ਤਾਂ ਮੰਡੀ ਹੈ ਨਾ, ਪਹਿਲਾਂ ਪਹਿਲਾਂ ਹੁੰਦੀ ਹੈ ਉੱਥੇ, ਪਹਿਲਾਂ ਪਹਿਲਾਂ ਜਾਨਵਰ ਜ਼ਿਆਦਾ ਤੇ ਜਦ ਅਸੀਂ ਗਏ ਜਾਂ ਘੱਟ ਤੇ, ਪਰ ਜੋ ਆਪਾਂ ਨੂੰ ਚਾਹੀਦਾ ਤਾਂ ਮਿਲ ਗਿਆ। ਕਾਫੀ ਕੁਝ ਲਿਆਂਦਾ ਹੋਇਆ। ਜਿਵੇਂ ਜਿਵੇਂ ਵਲੌਗ ਆਉਣਗੇ ਮੈਂ ਦੱਸੀ ਜਾਊਂਗਾ ਵੀ ਤੁਹਾਨੂੰ ਦਿਖਾਈ ਜਾਊਂਗਾ। ਠੀਕ ਹੈ, ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।